ਮੈਂ ਬਕਾਊ ਬੰਦਾ ਬੋਲਦਾ ਤੇ ਮੈਂ ਤਾਂ ਵੇਕਦਾ ਮੇਰੀ ਤਾਂ ਮਜਬੂਰੀ ਆ ਦੇਖਣਾ ਪਰ ਤੁਸੀਂ ਕਿਉਂ ਵਿਕਦੇ ਹੋ ਦੱਸਿਓ ਜਰੂਰ ਮੈਂ ਕਦੋਂ ਵੇਕਦਾ ਕਿੰਨੇ ਚ ਵੇਕਦਾ ਤੇ ਕਿਹਦੇ ਰਾਹੀ ਵੇਕਦਾ ਤੇ ਕਿੰਨੇ ਚ ਵੇਕਦਾ ਇਹ ਮੈਂ ਦੱਸਦਾ ਤੇ ਤੁਸੀਂ ਕਿੰਨਾ ਚਿਰ ਮੇਰਾ ਸੌਦਾ ਕਰਦੇ ਰਹੋਗੇ ਤੁਸੀਂ ਵੀ ਦੱਸ ਦਿਓ ਤੇ ਤੁਸੀਂ ਕਿੰਨਾ ਚਿਰ ਵੇਖਣਾ ਆਪ ਇਹ ਤੈਅ ਕਰ ਲਓ ਜੇ ਤੁਸੀਂ ਬਕਾਊ ਨਹੀਂ ਨਾ ਹੈਗੇ ਮੈਂ ਤਾਂ ਮੰਨਦਾ ਮੈਂ ਬਕਾਊ ਆ ਜੇ ਤੁਸੀਂ ਬਕਾਊ ਨਹੀਂ ਨਾ ਫਿਰ ਇਹ ਪੋਸਟ ਸ਼ੇਅਰ ਕਰਿਓ ਤੇ ਜੇ ਤੁਸੀਂ ਬਕਾਊ ਹੋਏ ਤੇ ਪੋਸਟ ਸ਼ੇਅਰ ਕਰ ਬੈਠੇ ਫਿਰ ਤੁਹਾਡੇ ਚਪੇੜਾਂ ਬਹੁਤ ਵੱਜਣਗੀਆਂ ਇਸੇ ਕਰਕੇ ਇਹ ਪੋਸਟ ਨੂੰ ਉਹੀ ਸੁਣਿਓ ਜਿਹੜੇ ਬਕਾਊ ਨਹੀਂ ਹੈਗੇ ਜਿਨ੍ਹਾਂ ਦੇ ਜਮੀਰ ਜਾਗਦੇ ਆ ਹੁਣ ਮੈਂ ਆਪਦਾ ਦੱਸਦਾ ਮੈਂ ਸੌਦਾ ਕਿੰਨੇ ਚ ਕਰਦਾ ਤੇ ਮੇਰੀ ਮਜਬੂਰੀ ਕੀ ਆ ਮੈਂ ਮਜਬੂਰੀ ਵੀ ਦੱਸ ਦਿੰਨਾ ਤੇ ਤੁਸੀਂ ਆਪਣੀ ਮਜਬੂਰੀ ਜ਼ਰੂਰ ਦੱਸਦੇ ਹੋ ਕਿ ਤੁਸੀਂ ਕਿਉਂ ਵਿਕਦੇ ਆ ਅੱਜ ਸਾਡਾ ਦੇਣਾ ਮਲਦੂਰ ਦਿਵਸ ਅਸੀਂ ਝੰਡੇ ਵੀ ਚੜਾਏ ਆ ਤੇ ਨਾਰੇ ਵੀ ਬਹੁਤ ਲਾਏ ਆ ਆਪਦੇ ਹੱਕਾਂ ਦੀਆਂ ਗੱਲਾਂ ਕੀਤੀਆਂ ਨੇ ਪਰ ਆਥਣ ਤੱਕ ਮੈਂ ਦੋਸਤੋ ਚਿੰਤਾ ਦੇ ਵਿੱਚ ਪਉਆ ਲਾ ਲੈਣਾ ਕਿਉਂ ਲਾਉਣਾ ਕਿਉਂਕਿ ਮੈਨੂੰ ਚਿੰਤਾ ਮੇਰੇ ਗੁਆਂਢ ਦੇ ਵਿੱਚ ਚਿੱਟੇ ਨਾਲ ਕੱਲ ਹੀ ਮੌਤ ਹੋ ਕੇ ਹੱਟੀਆ ਤੇ ਮੈਨੂੰ ਆਪਦੇ ਪੁੱਤ ਦਾ ਮੂਰੇ ਦੀਦਾ ਕੁਛ ਨਹੀਂ ਜਿਹੜਾ 10ਵੀਂ ਚ ਪੜਦਾ ਤੇ ਗਲੀ ਚ ਮੇਰੀ ਜਿਹ ਚਿੱਟਾ ਸ਼ਰੇ ਆਂ ਬਿਕਦਾ ਮੈਨੂੰ ਉਹਦੀ ਟੈਨਸ਼ਨ ਮੇਰੇ ਬੂਹੇ ਤੇ ਬੈਠੀ ਜਿਹੜੀ ਭੈਣ ਆ ਉਹਦੀ ਸ਼ਗਨ ਸਕੀਮ ਦਾ ਚੈੱਕ ਨਹੀਂ ਆਇਆ ਮੈਨੂੰ ਉਹਦੇ ਵਿਆਹ ਦੀ ਵੀ ਉਹਨੂੰ ਤੋੜਨ ਦੀ ਵੀ ਮੇਰੇ ਸਿਰ ਤੇ ਟੈਨਸ਼ਨ ਹੈਗੀ ਆ ਮੈਂ ਤਾਂ ਪੈਗ ਲਾ ਕੇ ਪੌਆ ਲਾ ਕੇ ਆਪਦੀ ਚਿੰਤਾ ਥੋੜੇ ਸਮੇਂ ਵਾਸਤੇ ਨਿਮਰਤ ਹੋਣਾ ਤੇ ਤੜਕੇ ਉੱਠ ਕੇ ਗੋਲਿਆਂ ਦਾ ਫੱਕਾ ਮਾਰ ਕੇ ਫੇਰ ਦਿਹਾੜੀ ਤੇ ਜਾਣਾ ਤੇ ਤੁਸੀਂ ਕੀ ਕਰਦੇ ਹੋ ਹੁਣ ਤੁਸੀਂ ਆਪ ਦਾ ਫੈਸਲਾ ਕਰੋ ਮੈਂ ਤਿੰਨ ਵਾਰੀ ਵਿਕਦਾ ਪੰਜ ਸਾਲਾਂ 'ਚ ਤਾਂ ਹੁਣ ਫੇਰ ਵਿਗੂ ਆ ਪਹਿਲਾਂ ਵਿਕਦਾ ਸਰਪੰਚੀ 'ਚ ਤੇ ਮੈਂ ਸੌਦਾ ਕਦਾ ਕਰਦਾ ਪਿੰਡ ਦਾ ਸੌਦਾ ਕਰਦਾ ਆਪਣੇ ਦਾ ਉਦੋਂ ਬਾਅਦ ਫੇਰ ਮੈਂ ਕੀ ਆ ਵਿਧਾਨ ਸਭਾ ਦੇ ਵਿੱਚ ਵੀ ਵਿਕਿਆ ਕਿਉਂ ਵਿਕਿਆ ਤੇ ਉਦੋਂ ਦੋਸਤੋ ਮੈਂ ਆਪਦੇ ਸੂਬੇ ਦਾ ਸੌਦਾ ਕੀਤਾ ਵਿਧਾਨ ਸਭਾ ਦੀਆਂ ਵੋਟਾਂ ਦੇ ਵਿੱਚ ਤੇ ਤੀਜੀ ਵਾਰੀ ਹੁਣ ਵਿਕਣ ਨੂੰ ਤਿਆਰ ਬੈਠਾ ਤੇ ਹੁਣ ਮੈਂ ਐਮਪੀ ਦੀਆਂ ਵੋਟਾਂ 'ਚ ਵਿਗੂ ਤੇ ਮੁਲਕ ਦਾ ਸੌਦਾ ਕਰੂੰਗਾ ਪਰ ਮੇਰੀ ਤਾਂ ਮਜਬੂਰੀ ਆ ਕਿਉਂਕਿ ਮੇਰੇ ਕੋਲੇ ਰਾਹ ਕੋਈ ਨਹੀਂ ਮੈਂ ਤਾਂ ਸੌਦੇ ਕਰਦਾ ਪਰ ਤੁਸੀਂ ਕਿਉਂ ਵਿਕਦੇ ਹੋ ਇਹ ਜ਼ਰੂਰ ਦੱਸਿਓ ਮੈਂ ਕੱਲਾ ਨਹੀਂ ਵਿਕਦਾ ਤੁਸੀਂ ਵੀ ਵਿਕਦੇ ਹੋ ਤੁਸੀਂ ਨਿੱਕੀਆਂ ਨਿੱਕੀਆਂ ਗਰਜਾਂ ਦੇ ਖਾਤਰ ਤੇ ਥੋੜੀਆਂ ਥੋੜੀਆਂ ਮੈਂ ਕਿ ਜਿਹੜੀਆਂ ਥੋੜੀਆਂ ਨਿੱਜ ਪ੍ਰਸਤੀਆਂ ਨੇ ਉਹਦੇ ਵਾਸਤੇ ਵਿਕਦੇ ਹਾਂ ਮੈਂ ਆਪਦੇ ਹੱਕਾਂ ਲਈ ਆ ਬੋਲਣ ਵਾਲੀ ਜਿਹੜੀ ਮੇਰੀ ਜ਼ੁਬਾਨ ਆ ਨਾ ਇਹਦਾ ਸੌਦਾ ਕਰਦਾ ਮਤਲਬ ਕੀ ਹੈ ਮੈਂ ਆਪਦੀ ਚੁੱਪ ਦਾ ਸੌਦਾ ਕਰਦਾ ਮੇਰੇ ਖਰੀਦਦਾਰ ਜਿਹੜੇ ਹੈਗੇ ਆ ਨਾ ਐਮ ਐਲ ਏ ਆ ਐਮ ਪੀ ਆ ਜਿਹੜੇ ਇਹ ਮੇਰੀ ਚੁੱਪ ਨੂੰ ਵੇਚਦੇ ਕਿਹਦੇ ਕੋਲੇ ਆ ਕਾਰਪੋਰੇਟਾਂ ਕੋਲੇ ਅੰਬਾਨੀਆ ਦਾਨੀਆ ਕੋਲੇ ਜਿਨ੍ਹਾਂ ਦਾ ਨਾਂ ਅੱਜਕੱਲ ਬੜਾ ਚੱਲਦਾ ਉਹਨਾਂ ਕੋਲੇ ਵੇਚਦੇ ਆ ਤੇ ਜਿਹੜੇ ਸਰਪੰਚ ਨੇ ਜਿਹੜੇ ਮੈਨੂੰ ਖਰੀਦਦੇ ਆ ਪਹਿਲੀ ਗੱਲ ਤਾਂ ਮੈਨੂੰ ਖਰੀਦਣ ਵਾਸਤੇ ਆਪ ਦਾ ਜ਼ਮੀਰ ਮਰਿਆ ਹੋਣਾ ਚਾਹੀਦਾ ਤੇ ਆਪ ਦਾ ਬਕਾਊ ਹੋਣਾ ਜ਼ਰੂਰੀ ਆ ਤੇ ਜਿਹੜੇ ਸਰਪੰਚ ਮੈਨੂੰ ਖਰੀਦਦੇ ਆ ਉਹ ਮੇਰੀ ਚੁੱਪ ਕਿਹਦੇ ਕੋਲੇ ਵੇਚਦੇ ਆ ਉਹ ਠੇਕੇਦਾਰਾਂ ਕੋਲੇ ਤੇ ਚੋਰ ਅਫਸਰਾਂ ਕੋਲੇ ਮੇਰੀ ਚੁੱਪ ਨੂੰ ਵੇਚਦੇ ਆ ਇਸੇ ਕਰਕੇ ਮੈਂ ਚੁੱਪ ਰਹਿਣਾ ਤੇ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਕਿ ਮੈਨੂੰ ਬਿਕਾਉਂਦਾ ਕੌਣ ਆ ਪਹਿਲਾਂ ਮੈਂ ਇਹ ਵੀ ਦੱਸਦਾ ਤੇ ਮੈਂ ਕਿੰਨੇ ਚ ਵੇਖਦਾ ਮੈਂ ਇੱਕ दारू ਦੀ ਬੋਤਲ ਤੇ ਹੀ ਵਿਕ ਜਾਂਦਾ ਕਿਉਂਕਿ ਮੈਂ ਮੂਰਖ ਨਹੀਂ ਮੈਂ ਸਿਆਣਾ ਮੈਨੂੰ ਪਤਾ ਕਿ ਇਧਰ ਵੀ ਕੰਜਰਾ ਇਧਰ ਵੀ ਕੰਜਰਾ ਮੇਰਾ ਫਾਇਦਾ ਕਿਸੇ ਨੇ ਨਹੀਂ ਕਰਨਾ ਫਿਰ ਡੱਬਾ ਸ਼ਰਾਬ ਦਾ ਲੈ ਕੇ ਵੀ ਨਾ ਸਿਰ ਕਮਾਉਣਾ ਮੈਨੂੰ ਚੰਗਾ ਲੱਗਦਾ ਕਿਉਂਕਿ ਮੇਰੀ ਮਹੀਨੇ ਵਾਸਤੇ ਚਿੰਤਾ ਤਾਂ ਕੱਟਦੀ ਹੈ ਨਾ ਮੈਂ ਮੂਰਖ ਨਹੀਂ ਹਾਂ ਮੈਂ दारू ਦੀ ਬੋਤਲ ਤੇ ਵੀ ਵਿਕ ਜਾਂਦਾ ਤੇ 1000 1500 500 ਰੁਪਏ ਚ ਵੀ ਵਿਕ ਜਾਂਦਾ ਮੈਂ ਜਿੰਨੇ ਕ ਦੰਦੇ ਆ ਤੇ ਮੈਂ ਹਰੇਕ ਤੋਂ ਹੀ ਲੈ ਲੈਣਾ ਲੈਣਾ ਕਿਉਂ ਆ ਕਿਉਂਕਿ ਮੈਨੂੰ ਪਤਾ ਮੁੜ ਕੇ ਮੇਰੇ ਹੱਥ ਕਿਸੇ ਨੇ ਨਹੀਂ ਆਉਣਾ ਮੈਂ ਸਿਆਣਾ ਇਸੇ ਕਰਕੇ ਮੈਂ ਕਹਿਣਾ ਪਰ ਤੁਸੀਂ ਕਿਉਂ ਬਿਕਦੇ ਹੋ ਸੋਚਿਓ ਜ਼ਰੂਰ ਥੋੜੀ ਕੀ ਕਰ ਜਾ ਤੁਸੀਂ ਵੀ ਦੱਸਿਓ ਮੈਂ ਤਾਂ ਆਪਦੀਆਂ ਕਰ ਜਾ ਦੱਸੀ ਜਾਂਣਾ ਤੇ ਮੈਨੂੰ ਬਕਾਉਂਦਾ ਕੌਣਾ ਮੈਂ ਪਹਿਲਾਂ ਵੀ ਗੱਲ ਕੀਤੀ ਬਹੁਤ ਵਾਰੀ ਕੀਤੀ ਮਨ ਦਾ ਕੜਾ ਮ ਚੌਧਰੀ ਬਕਾਉਂਦੇ ਆ ਪਿੰਡ ਦੇ ਜਿਹੜੇ ਕੀ ਆ ਕੌਲੀ ਜੱਟ ਜਿਹੜੇ ਵਪਾਰ ਮਾ ਕੇ ਬਕਾਉ ਆ ਆਪਣੇ ਜਿਨ੍ਹਾਂ ਦਾ ਦੀਰਮਾਨ ਕੋਈ ਨਹੀਂ ਐਮ ਐਲ ਏ ਐਮ ਪੀ ਜਿਹੜੇ ਕੁਛ ਆਉਂਦੇ ਆ ਜਿਹੜੇ ਉਹਨਾਂ ਮਗਰ ਪਲੇਟਾਂ ਚੱਕੀ ਖੜੇ ਹੁੰਦੇ ਆ ਬਿਨਾਂ ਸਦੇ ਵੇਹਾਂ ਜੀ ਵੀ ਜਾਂਦੇ ਆ ਠੀਕ ਹੈ ਨਾ ਉਨਾ ਮਗਰ ਜਾਣ ਵਾਲੇ ਜਿਹੜੇ ਕੜਮ ਚੌਂਦੀਆ ਪਿੰਡਾਂ ਦੇ ਫੀਲੇ ਜਿਹੜੇ ਲੋਕ ਨੇ ਉਹ ਮੇਰੇ ਖਰੀਦਦਾਰ ਨੇ ਤੇ ਖਰੀਦ ਕੇ ਫਿਰ ਮੈਨੂੰ ਕਿਦੇ ਮੂਰੇ ਮਾਰ ਕੇ ਕਰਦੇ ਆ ਉਹੀ ਐਮਐਲਏ ਐਮਪੀ ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਾਰਪੋਰੇਟ ਵਾਲਾ ਜਿਹੜੀ ਮੇਰੀ ਚੁੱਪ ਦਾ ਸੌਦਾ ਕਰਦੇ ਆ ਉਹ ਮੈਨੂੰ ਬਕਾਉਂਦੇ ਆ ਤੇ ਦੋਸਤੋ ਮੈਂ ਇੱਕੋ ਗੱਲ ਕਹਿਣਾ ਕਿ ਮੈਂ ਕਦੋਂ ਵੇਕਦਾ ਤੁਹਾਨੂੰ ਇਹ ਵੀ ਦੱਸਦਾ ਕਿਉਂ ਵੇਕਦਾ ਇਹ ਵੀ ਦੱਸਦਾ ਕਿੰਨੇ ਚ ਵੇਕਦਾ ਇਹ ਵੀ ਦੱਸਦਾ ਕਿਹਦੇ ਰਾਹੀਂ ਵੇਕਦਾ ਇਹ ਵੀ ਦੱਸਦਾ ਪਰ ਹੁਣ ਮੈਂ ਇੱਕੋ ਗੱਲ ਕਹਿਣਾ ਕਿ ਮੈਂ ਕੱਲਾ ਬਕਾਉ ਨਹੀਂ ਹਾਂ ਬਕਾਉ ਤੁਸੀਂ ਵੀ ਸਾਰੇ ਤੁਸੀਂ ਕਮੈਂਟ ਬਾਕਸ ਚ ਦੱਸਿਓ ਜਰੂਰ ਕਿ ਤੁਸੀਂ ਕਿਉਂ ਵਿਕਦੇ ਹੋ ਜਿਹੜੇ ਬੋਲਦੇ ਆ ਅੱਜ ਕੱਲ੍ਹ ਨਾ ਆ ਸੋਸ਼ਲ ਮੀਡੀਆ ਤੇ ਵੀ ਬੋਲਦੇ ਆ ਉਹ ਕੋਫਰ ਤੋਲਦੇ ਆ ਤੇ ਮੇਰੀ ਗੱਲ ਕੋਈ ਨਹੀਂ ਕਰਦਾ ਮੈਨੂੰ ਚਾਹੀਦਾ ਕੀ ਆ ਅਸਲ 'ਚ ਮੈਨੂੰ ਕੀ ਚਾਹੀਦਾ ਮੈਂ ਉਹ ਦੱਸ ਜ਼ਰੂਰ ਦਿਨਾ ਮੈਨੂੰ ਚੰਗੀ ਸਿਹਤ ਚਾਹੀਦੀ ਆ ਕਿਉਂਕਿ ਸਾਡੇ ਬਜ਼ੁਰਗ ਘਰੇ ਪਏ ਆ ਲਾਚ ਕਰਾਉਣ ਨੂੰ ਮੇਰੇ ਕੋਲੇ ਪੈਸੇ ਨਹੀਂ ਦੂਜਾ ਮੇਰੇ ਗਲੀ ਦੇ ਵਿੱਚ ਜਿਹੜਾ ਚਿੱਟੇ ਦੇ ਬਾਜ਼ਾਰ ਦਾ ਸ਼ਿਕਾਰ ਹੋਣ ਵਾਸਤੇ ਮੇਰਾ ਪੁੱਤ ਗਲੀ ਦੇ ਵਿੱਚ ਨਿਕਲਦਾ ਮੈਨੂੰ ਉਹਦਾ ਵੀ ਡਰਾ ਮੈਨੂੰ ਉੱਥੇ ਸਫਾਈ ਚਾਹੀਦੀ ਆ ਉੱਥੇ ਮੈਨੂੰ ਸੁਰੱਖਿਆ ਚਾਹੀਦੀ ਆ ਤੇ ਮੈਨੂੰ ਮੇਰੇ ਜਵਾਕ ਵਾਸਤੇ ਚੰਗੀ ਸਿੱਖਿਆ ਚਾਹੀਦੀ ਆ ਜਿਹਦਾ ਕੋਈ ਪ੍ਰਬੰਧ ਨਹੀਂ ਹੈ ਤੇ ਇਸੇ ਚੀਜ਼ ਨੂੰ ਇਹਦੇ ਮੱਦੇਨਜ਼ਰ ਸਾਰੇ ਦੁੱਖਾਂ ਨੂੰ ਭਲਾਉਣ ਵਾਸਤੇ ਮੈਂ दारू ਦੀ ਬੋਤਲ ਤੇ ਵੇਚ ਕੇ ਫਿਰ ਸਿਰ ਘਮਾ ਕੇ ਆਪਦਾ ਗੁਜ਼ਾਰਾ ਕਰ ਲੈਣਾ ਤੇ ਸਮਾਜ ਮਾੜਿਆ ਕਰਕੇ ਮਾੜਾ ਨਹੀਂ ਹੈ ਸਮਾਰਕੀਆ ਤੁਹਾਡੀ ਚੁੱਪ ਕਰਕੇ ਮਾੜਾ ਚੰਗਿਆਂ ਦੀ ਚੁੱਪ ਆ ਜਿਹੜੀ ਇਹਨੇ ਸਮਾਜ ਨੂੰ ਬਰਬਾਦ ਕਰਕੇ ਰੱਖਤਾ ਤੇ ਤੁਸੀਂ ਉਹਦੇ 'ਚ ਸ਼ਾਮਲ ਜੇ ਨਹੀਂ ਹੈਗੇ ਤਾਂ ਫਿਰ ਇਹ ਗੱਲ ਨੂੰ ਸ਼ੇਅਰ ਜ਼ਰੂਰ ਕਰੇ ਗੁਰੂ ਘਰ ਅੱਜ ਮੱਥਾ ਰਗੜ ਕੇ ਮੱਥੇ ਦੀ ਤਕਦੀਰ ਨਹੀਂ ਬਦਲਦੀ ਮੈਂ ਮਜ਼ਦੂਰ ਹੋ ਕੇ ਇਹ ਗੱਲ ਜਾਣਦਾ ਮੈਨੂੰ ਪਤਾ ਕਿ ਮੇਰੇ ਮੁਲਕ ਦੀ ਤਕਦੀਰ ਘੱਟੀ ਜਾਂਦੀ ਹੈ ਦਿੱਲੀ ਸੰਸਦ ਦੇ ਵਿੱਚ ਇਹ ਐਮਪੀ ਘੜਦੇ ਨੇ ਜਿਹੜੇ ਮੈਨੂੰ ਖਰੀਦ ਕੇ ਕਾਰਪੋਰੇਟਾਂ ਮੂਰੇ ਵੇਚਦੇ ਨੇ ਤੇ ਜਿਹੜੇ ਮੇਰੇ ਸੂਬੇ ਦੀ ਤਕਦੀਰ ਆ ਇਹ ਵਿਧਾਨ ਸਭਾ 'ਚ ਚੰਡੀਗੜ੍ਹ ਦਿੱਖੀ ਜਾਂਦੀ ਹੈ ਤੇ ਮੇਰੇ ਪਿੰਡ ਦੀ ਤਕਦੀਰ ਆ ਜਿਹੜੀ ਇਹ ਸਰਪੰਚੀ ਦੇ ਵੇਲੇ ਲਿਖੀ ਜਾਂਦੀ ਹੈ ਪਰ ਉਦੋਂ ਤਾਂ ਮੈਂ ਵਿਕ ਜਾਣਾ ਤੇ ਮੈਂ ਆਪਦੇ ਸੂਬੇ ਨੂੰ ਵੀ ਵੇਚਦਾ ਮੁਲਕ ਨੂੰ ਵੀ ਵੇਚਦਾ ਤੇ ਆਪਦੇ ਪਿੰਡ ਨੂੰ ਵੀ ਵੇਚ ਛੱਡਦਾ ਤੇ ਸੂਬੇ ਦੀ ਵਿਧਾਨ ਸਭਾ ਦੇ ਵਿੱਚ ਵੀ ਸੌਦਾ ਕਰ ਲਿਆ ਮੈਂ ਚੰਗੀ ਤਰ੍ਹਾਂ ਜਾਣਦਾ ਕਿ ਬਿਲੇ ਨੂੰ ਦੁੱਧ ਦੀ ਰਾਖੀ ਪਿਠਾ ਕੇ ਅਸੀਂ ਮਲਾਈ ਦੀ ਹਾਜ਼ ਨਹੀਂ ਕਰ ਸਕਦੇ ਇਸੇ ਕਰਕੇ ਮੈਨੂੰ ਹੁਣ ਆਸ ਕਿਸੇ ਤੋਂ ਨਹੀਂ ਰਹੀ ਆਲ ਤੁਹਾਡੇ ਤੋਂ ਹੋਏ ਕਿਉਂਕਿ ਮੇਰੇ ਬੋਲਣ ਦਾ ਕੋਈ ਫਾਇਦਾ ਨਹੀਂ ਕਿਉਂਕਿ ਮੈਂ ਤਾਂ ਬਕਾਊ ਆ ਤੁਹਾਡੇ ਬੋਲਣ ਦਾ ਫਾਇਦਾ ਹੈ ਜਿਹੜੇ ਨਹੀਂ ਬਕਾਊ ਰਹਿਗੇ ਤੁਸੀਂ ਬੋਲ ਕੇ ਦੱਸਿਓ ਜਰੂਰ ਮੈਂ ਕਦੋਂ ਤੱਕ ਬੇਕਾ ਹੋਣੇ ਤੁਸੀਂ ਫੈਸਲਾ ਕਰਨਾ ਮੈਂ ਮਜ਼ਦੂਰ ਆ ਮਜਬੂਰ ਆ ਤੇ ਢਿੱਡੋਂ ਭੁੱਖਾ ਭੁੱਖੇ ਢਿੱਡਨ ਕਲਾਬ ਨਹੀਂ ਉਹਦੇ ਮੈਂ ਚੰਗੀ ਤਰ੍ਹਾਂ ਜਾਣਦਾ ਸ਼ਾਇਦ ਇਸੇ ਕਰਕੇ ਮੈਨੂੰ ਆਸ ਤੁਹਾਡੇ ਤੋਂ ਆ ਤੇ ਤੁਹਾਨੂੰ ਜੇ ਰੱਜਣਾ ਮਿਲਦਾ ਤਾਂ ਤੁਸੀਂ ਇਨਕਲਾਬ ਲੈ ਕੇ ਆਇਓ ਜਿਨ੍ਹਾਂ ਦੇ ਢਿੱਡ ਭਰੇ ਆ ਜਿਨ੍ਹਾਂ ਦੀਆਂ ਨੀਤਾਂ ਭਰੀਆਂ ਨੇ ਜਿਹੜੇ ਵਿਕਾਊ ਨਹੀਂ ਹੈਗੇ ਉਹ ਹੁਣ ਇਨਕਲਾਬ ਦੀ ਗੱਲ ਕਰਿਓ ਜੇ ਤੁਸੀਂ ਉਹਨਾਂ 'ਚ ਸ਼ਾਮਲ ਹੈਗੇ ਹੋ ਤਾਂ ਇਹ ਗੱਲ ਨੂੰ ਅੱਗੇ ਸ਼ੇਅਰ ਕਰਿਓ ਮੈਂ ਤਾਂ ਆਪਣੀ ਮਜਬੂਰੀ ਦੱਸਤੀ ਜੇ ਤੁਸੀਂ ਵਿਕਾਊ ਨਹੀਂ ਹੈਗੇ ਤੇ ਤੁਸੀਂ ਇਹਨਾਂ ਕੜਮ ਚੌਧਰੀਆਂ ਦੇ ਵਿੱਚ ਸ਼ਾਮਲ ਨਹੀਂ ਹੈਗੇ ਤਾਂ ਫਿਰ ਇਸ ਪੋਸਟ ਨੂੰ ਸ਼ੇਅਰ ਕਰਕੇ ਦੱਸ ਜ਼ਰੂਰ ਦਿਓ ਕਮੈਂਟ ਜ਼ਰੂਰ ਕਰਿਓ ਤੇ ਮੇਰੀ ਮਜਬੂਰੀ ਕਿਵੇਂ ਮੈਂ ਦੂਰ ਕਰ ਸਕਦਾ ਦਾ ਹੱਲ ਵੀ ਦੱਸਿਓ ਬਹੁਤ ਬੜਾ